ਅੱਜਕੱਲ੍ਹ ਦੀ ਐਮ ਖਬਰ ਜਲੰਧਰ ਦੇ ਨੂਰਮੈਲ ਤੋਂ ਸਾਹਮਣੇ ਆ ਰਹੀ ਹੈ ਦੱਸਦੇ ਕਿ ਇੱਕ ਐਨਆਰਆਈ ਨੇ ਖੁਦ ਨੂੰ ਗੋਲੀ ਮਾਰ ਕੇ ਜੀਵਨ ਲੀਲਾ ਸਮਾਪਤ ਕਰ ਲਈ ਹੈ ਐਨਆਰਆਈ 4 ਸਾਲ ਪਹਿਲਾਂ ਪੰਜਾਬ ਆ ਗਿਆ ਸੀ ਸਿਹਤਨਾ ਠੀਕ ਹੋਣ ਕਰਕੇ ਉਹ ਪੰਜਾਬ ਦੇ ਵਿੱਚ ਘਰ ਦੇ ਵਿੱਚ ਇਕੱਲਾ ਰਹਿਣ ਲੱਗ ਪਿਆ ਸੀ ਬੀਤੇ ਕੱਲ ਉਸ ਦੇ ਵੱਲੋਂ ਆਪਣੇ ਆਪ ਨੂੰ ਗੋਲੀ ਮਾਰ ਲ ਲਈ ਗੋਲੀ ਮਾਰਨ ਦੇ ਹਜੇ ਕਾਰਨਾਂ ਦਾ ਕੋਈ ਪਤਾ ਨਹੀਂ ਲੱਗਿਆ ਕਿ ਕਿਸ ਚੀਜ਼ ਤੋਂ ਤੰਗ ਆ ਕੇ ਉਸ ਨੇ ਖੁਦ ਨੂੰ ਹੀ ਗੋਲੀ ਮਾਰ ਲਈ ਪਰ ਘਰ ਦੇ ਵਿੱਚ ਜਦੋਂ ਖਾਣਾ ਬਣਾਉਣ ਵਾਲੀ ਔਰਤ ਨੇ 8:30 ਵਜੇ ਆ ਕੇ ਦੇਖਿਆ ਤਾਂ ਐਨਆਰਆਈ ਵੀ ਮਿਰਤਕ ਦੇ ਸੋਫੇ ਦੇ ਉੱਪਰ ਪਈ ਸੀ ਤਾਂ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਐਨਆਰਆਈ ਦੇ ਵੱਲੋਂ ਪਹਿਲਾਂ ਫੋਟੋ ਨੂੰ ਮੱਥਾ ਟੇਕਿਆ ਜਾਂਦਾ ਤਾਂ ਬਾਅਦ ਵਿੱਚ ਖੁਦ ਨੂੰ ਗੋਲੀ ਮਾਰ ਲੀ ਜਾਂਦੀ ਹੈ ਕਿਸ ਤਰ੍ਹਾਂ ਇਹ ਸਾਰਾ ਘਟਨਾਕਰਮ ਵਾਪਰਿਆ ਆਓ ਤੁਸੀਂ ਵੀ ਦੇਖੋ ਹਾਂ ਜੀ ਅੰਕੜੇ ਕੀ ਨਾਮ ਆਪਣਾ ਫਰਮਜੀਤ ਸਿੰਘ ਜੀ ਜੇ ਕੀ ਗੱਲ ਵਾਦੇ ਜੀ ਸਾਰੀ ਅੰਕੜੇ ਸਾਡੇ 8:30 ਵਜੇ ਪੌਣੇ 9:00 ਵਜੇ ਪੂਜਾ ਘਰ ਗਈ ਬਈ ਸੇਵਾ ਸਿੰਘ ਨੇ ਸੱਚ ਗੋਲੀ ਮਾਰਤੀ ਤਾਂ ਹੀ ਮੌਨਸੀ ਨੂੰ ਫੋਨ ਲਾ ਦਿੱਤਾ ਫੋਨ ਜੀ 9:30 ਵਜੇ ਫੋਨ ਹੀ ਲਾਇਆ ਹੂੰ ਮੋਤੀ ਜਣੀ ਸਾਹਿਬ ਇਹ ਕਹਿੰਦੇ ਪਹਿਲੇ ਰੱਖਾਂਦੇ 112 ਤੇ ਫਿਰ ਕਹਿੰਦੇ ਰੁਕੋ ਅੱਛਾ ਕਹਿੰਦੇ ਰੁਕੋ ਤੇ ਇਹ ਆਉਂਦੀ ਕਿਥੇ ਹੀ ਦੇ ਅੱਛਾ ਜੀ ਬਾਲ ਪੋਰਟ ਆ ਗਈ ਤੇ ਸੁਸਾਈਡ ਕਰਨ ਦਾ ਕੋਈ ਪਤਾ ਲੱਗਾ ਹਲਕੀ ਇਸ ਦਾ ਕੋਈ ਕਰਨ ਦਾ ਪਤਾ ਤਾਂ ਲੱਗਾ ਹੀ ਨਹੀਂ ਪੁਲਿਸ ਚੈੱਕ ਕਰ ਰਹੀ ਹੈ ਵਿੱਚੋਂ ਕੈਮਰੇ ਦਾ ਕੁਝ ਨਹੀਂ ਹੂੰ ਅਕਸਰ ਰਹਿੰਦਾ ਹੀ ਥੋੜਾ ਜਿਹਾ ਨੀਂਦੇ ਤੂੰ ਘਰ ਚ ਕਿੰਨੇ ਜਨੇ ਰਹਿੰਦੇ ਸੀਗੇ ਘਰ ਵਿੱਚ ਉਹ ਇਕੱਲਾ ਹੀ ਰਹਿੰਦਾ ਸੀ ਤੇ ਬਾਕੀ ਜਿਹੜੇ ਸੀਗੇ ਫੈਮਿਲੀ ਕਿਥੇ ਰਹਿੰਦੇ ਫੈਮਿਲੀ ਉਹ ਸਾਰੇ ਇੰਗਲੈਂਡ ਦੇ ਵਿੱਚ ਹੂੰ ਤੇ ਇਥੇ ਵੀ ਇਕੱਲਾ ਹੀ ਸੀ ਅਛੇ ਕਿੰਨਾ ਟਾਈਮ ਤੋਂ ਇੱਥੇ ਕਲੇ ਰਹੇ ਸੀਗੇ ਇੱਥੇ ਰਹ ਰਹੇ ਹਨ 3-4 ਸਾਲ ਤੋਂ ਤੇ ਏਜ ਕਿੰਨੀ ਕਹਿੰਨਾ ਦੀ ਉਮਰ ਕਿੰਨੀ ਹੈ 80-85 ਸਾਲ ਦੀ ਹੋਗੀ ਹੂੰ ਤੇ ਪੁਲਿਸ ਪਹੁੰਚ ਗਈ ਮੌਕੇ ਤੇ ਹਾਂ ਮੌੜ ਮੌੜ ਕੋਲ ਜਦੋਂ ਫੋਨ ਕੀਤਾ ਮੌਕੇ ਦੇ ਕੋਲ ਇਹ ਜਿਹੜੇ ਪਿਸਟਲ ਸੀਗੇ ਇਹਨਾਂ ਦਾ ਆਪਣਾ ਸੀਗਾ ਜਾਂ ਕਿਸੇ ਦਾ ਕੋਈ ਪਤਾ ਨਹੀਂ ਸਾਨੂੰ ਜੀ ਇਹਨਾਂ ਦਾ ਆਪਣਾ ਸੀ ਜਾਂ ਜੀ ਇਹਨਾਂ ਦਾ ਪਹਿਲਾਂ ਜੀ ਕੋਈ ਸਾਨੂੰ ਠੀਕ ਹੈ ਜੀ ਹਾਂ ਜੀ ਅਨਸਰ ਇਹ ਜੋ ਅਜ ਵੇਥੇ ਮਰਡਰ ਸੁਸਾਇਟੀ ਦਾ ਮਾਮਲਾ ਸਾਹਮਣੇ ਆਇਆ ਕੀ ਗੱਲਬਾਤ ਹੈ ਸਾਰੀ ਇਹ ਮੈਂ ਥਾਣੇ ਹਾਜ਼ਰ ਸੀ ਮੈਂ ਮੈਸਚੋ ਥਾਣਾ ਨੂਰਮਲ ਕੁਸ਼ਿੰਧਪਾਲ ਜੀ ਮੈਂ ਸ਼ਾਮੀ ਥਾਣੇ ਹਾਜ਼ਰ ਸੀ ਤਾਂ ਕੋਈ ਟੈਲੀਫੋਨ ਗਿਆ ਪੈਣਾ ਪੁੱਤੋਂ ਜੀ ਵੀ ਇੱਕ ਆਦਮੀ ਜਿਹੜਾ ਹੈਗਾ ਆ ਉਹ ਸੁਬਸਾਈਡ ਕਰ ਰਿਹਾ ਕੋਈ ਮੈਂ ਤੇ ਤੁਰੰਤ ਇਥੇ ਬੈਲਾਪੁਰ ਉਥੇ ਉਹਨਾਂ ਦੇ ਉਥੇ ਘਰ ਪੁੱਜਿਆ ਜਿੱਥੇ ਇਹ ਹੋਇਆ ਕੁਰੇਸਰ ਤੇ ਪਤਾ ਕੀਤਾ ਕਿ ਸੇਵਾ ਸਿੰਘ ਪੁੱਤਰ ਸੂਨ ਸਿੰਘ ਵਾਸੀ ਪਿੰਡ ਬੈਣਾਪੁਰ ਐ ਰਹੀ ਉਮਰ ਹੈਗੀ 85 ਸਾਲ ਜੀ ਇਹਦੇ ਸਾਰੀ ਫੈਮਿਲੀ ਜਿਹੜੀ ਉਹ ਬਾਹਰ ਇੰਗਲੈਂਡ ਗਈ ਆ ਅੱਛਾ ਇਹ ਵੀ 3-4 ਸਾਲ ਤੋਂ ਜਿਹੜਾ ਉਹ ਇੱਥੇ ਆਣ ਕੇ ਇਕੱਲਾ ਹੀ ਰਹਿੰਦਾ ਸੀਗਾ ਹੂੰ ਤੇ ਇਹਦੇ ਬਾਰੇ ਦੱਸਦੇ ਆ ਕਿ ਇੱਕ ਮਹੀਨੇ ਤੋਂ ਤਕਰੀਬਨ ਇਹ ਮਾੜਾ-ਮੋਟਾ ਡਿਪਰੈਸ਼ਨ 'ਚ ਰਹਿੰਦਾ ਸੀਗਾ ਜੀ ਬਾਹਰਲੇ ਲੋਕਾਂ ਨਾਲ ਮੇਲ-ਮਲਾਪ ਜਿਹੜਾ ਘਟ ਕਰਦਾ ਇਹ ਤਾਂ ਘਰੋਂ ਅੰਦਰੋਂ ਦੁੱਖਾਂ ਨਾਲ ਲੱਗੇਗਾ ਹੂੰ ਤੇ ਆਪਣੇ ਘਰ ਦੇ ਵਿੱਚ ਹੀ ਰਹਿੰਦਾ ਸੀ ਜੀ ਇਹਦੇ ਘਰ ਦੇ ਵਿੱਚ ਇੱਕ ਪੂਜਾ ਨਾਮ ਦੀ ਜਿਹੜੀ ੜੀ ਉਹ ਸਫਾਈ ਪੈਂਦੀ ਆ ਉਹ ਸਫਾਈ ਕਰਨ ਆਉਂਦੀ ਤਾਂ ਖਾਣਾ ਬਣਾਇਆਉਂਦੀ ਜੀ ਤੇ ਜਦੋਂ ਉਹ ਸ਼ਾਮੀ 5:30 ਵਜੇ ਆਈ ਤੋਂ ਉਹਨੇ ਦੇਖਿਆ ਵੀ ਅੰਦਰ ਕੋਈ ਆਵਾਜ਼ ਨਹੀਂ ਕੋਈ ਆਈ ਫਿਰ ਉਹ ਆਪਣੀ ਲੜਕੀ ਨੂੰ ਲੈ ਕੇ ਆਈ ਹੂੰ ਤੇ ਜਦੋਂ ਹੀ ਉਹਨੇ ਕੁੰਡਾ ਖੋਲ੍ਹਿਆ ਦੇਖਿਆ ਕਿ ਅੰਦਰ ਪੂਨ ਲੁੱਲਾ ਹੈਗਾ ਤੇ ਉਹ ਕੰਬਰਾ ਕੇ ਜਿਹੜਾ ਬਾਹਰੋਂ ਬਾਹਰ ਆ ਗਿਆ ਤਾਂ ਫਿਰ ਉਹਨੇ ਲੋਕਾਂ ਨੂੰ ਿਲਦ ਦਿੱਤਾ ਜੀ ਇਹਦੇ ਸਬੰਧ ਦੇ ਵਿੱਚ ਮੈਂ ਪੁੱਛਿਆ ਸਾਰਾ ਵੈਰੀਫਾਈ ਕੀਤਾ ਚੈੱਕ ਕੀਤਾ ਉਸ ਤੋਂ ਬਾਅਦ ਫ੍ਰੈਂਸਿਕ ਸੈਂਸ ਟੀਮ ਜਿਹੜੀ ਹੈਡਕੁਆਟਰ ਤੋਂ ਮਗਵਾਈ ਹੋਈ ਹੈ ਜੀ ਤੇ ਉਹ ਸਾਰੀ ਉਹਦੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਜਾਰੀ ਜੀ ਫਿਲਹਾਲ ਪਹਿਲੀ ਨਜ਼ਰੇ ਜਿਹੜਾ ਇਹ ਵਾਲਾ ਹੈਗਾ ਵਾਕਿਆ ਇਹ ਸੁਚਾਰੂ ਦਾ ਹੋਣਾ ਪਾ ਜੀ ਸਰ ਜਿਹੜੇ ਪਿਸਤਲ ਨਾਲ ਸੁਸਾਇਡ ਕੀਤਾ ਉਹ ਕਿੱਦਾਂ ਇਹਨਾਂ ਤੱਕ ਪਹੁੰਚਿਆ ਜਾਂ ਕਿਸ ਤਰ੍ਹਾਂ ਨਹੀਂ ਉਹਦੇ ਬਾਰੇ ਤਫ਼ਤੀਸ਼ ਜਾਰੀ ਹੈ ਜੀ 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 ਵਾਰਦਾਤ ਕਿੰਨੇ ਵਜੇ ਤੱਕ ਹੋਈ ਸੀ ਇਹ ਵਾਰਦਾਤ ਜਿਹੜਾ ਅਸੀਂ ਇਹਦਾ ਘਰ ਦੇ ਵਿੱਚ ਸੀਸੀਟੀ ਵੀ ਕੈਮਰਾ ਲੱਗਾ ਜੀ ਉਹ ਤਕਰੀਬਨ 8:00 ਵਜੇ ਤੱਕ ਇਹਦੀ ਜਿਹੜੀ ਹੈਗੀ ਆ ਅੰਦਰ ਜਿਹੜੀ ਆ ਹੇਲ ਜੋ ਲਿਆ ਜੀ ਤੇ ਉਸ ਤੋਂ ਬਾਅਦ ਫਿਰ ਜਦੋਂ ਮੈਨੂੰ ਲੱਗਦਾ ਕਿ ਇਹਨੇ ਸੁਇਸਾਈਡ ਕੀਤਾ ਤੇ ਅਸੀਂ ਦੇਖਿਆ ਹੂੰ ਕਿ ਜਿਹੜਾ ਹੈਗਾ ਘਰ ਦੇ ਵਿੱਚ ਘਟਾਰੀ ਗੁਰਨਾਣਬ ਦੇਵੀ ਦੀ ਫੋਟੋ ਲੱਗੀ ਆ ਜੀ ਤੇ ਉਹਨੂੰ ਉਹਨੇ ਮੱਥਾ ਟੇਕਿਆ ਮੱਥਾ ਟੇਕਣ ਤੋਂ ਬਾਅਦ ਉਹ ਕਮਰੇ ਚਲਾ ਗਿਆ ਜੀ ਠੀਕ ਜੀ